ਰਿਹਾ। ਰਾਹੁਲ ਗਾਂਧੀ ਨੇ ਕਿਹਾ ਸੀ ਵੀ ਸਰਕਾਰ ਨੇ ਪੈਸੇ ਨਹੀਂ ਦਿੱਤੇ, ਸਰਕਾਰ ਕਹਿ ਰਹੀ ਆ ਪੈਸੇ ਦਿੱਤੇ ਆ।
ਹਾਂਜੀ।
ਸੱਚ ਕੀ ਆ, ਪਰਿਵਾਰ ਨੂੰ ਪੈਸੇ ਮਿਲੇ ਆ ਜਾਂ ਨਹੀਂ?
ਸਾਨੂੰ ਇੱਕ ਕਰੋੜ ਰੁਪਈਆ ਮੋਦੀ ਸਰਕਾਰ ਵੱਲੋਂ ਨਹੀਂ ਮਿਲਿਆ। ਜੋ ਸਾਡੇ ਭਰਾ ਦੇ ਇੰਸ਼ੋਰੈਂਸ ਦਾ ਸੀ, ਉਹ ਸਾਨੂੰ ਪੈਸਾ ਮਿਲਿਆ ਹੈ।
ਜਿਹੜੀ ਆਪਾਂ ਬੈਂਕ ਸਟੇਟਮੈਂਟ ਹੁੰਦੀ ਹੈ, ਇੱਕ ਤਾਂ ਕੋਈ ਆਈ ਸੀ ਸੀ ਆਈ ਲੋਂਬਾਰਡ ਦਾ ਇੰਸ਼ੋਰੈਂਸ ਕਰਾਇਆ ਵਾ ਸੀ ਬਾਈ ਨੇ, ਪੰਜਾਹ ਲੱਖ ਰੁਪਈਆ ਤਾਂ ਉਸ ਇੰਸ਼ੋਰੈਂਸ ਦਾ ਆਇਆ। ਦੂਸਰਾ ਇੱਕ EMPLOYEE fund ਹੁੰਦਾ ਜਿਹੜਾ, ਹਨਾ?
ਹਾਂਜੀ।
ਹਾਂਜੀ,
ਆਰਮੀ ਵੱਲੋਂ ਆਉਂਦਾ ਹੁੰਦਾ ਤੇ ਮਿਲਦਾ ਹੁੰਦਾ। ਹਾਂਜੀ, ਫੰਡ ਮਿਲਦਾ ਜਿਹੜਾ ਉਹਨੇ ਕਟਵਾਇਆ ਹੁੰਦਾ ਵਾ,
ਆਰਮੀ ਵੱਲੋਂ ਜਿਹੜਾ ਫੰਡ, ਹਾਂ, ਆਪਾਂ ਤਨਖਾਹ ਚੋਂ ਇੱਕ ਹਿੱਸਾ ਕਟਾਈ ਜਾਂਦੇ ਆ,
ਦੇ ਸੀ ਉਹਦੇ ਤਨਖਾਹ ਚੋਂ ਨੌ ਹਜ਼ਾਰ ਰੁਪਈਆ ਹਰ ਇੱਕ ਮਹੀਨੇ।
ਕੱਟਦੇ ਹੁੰਦੇ
ਠੀਕ ਹੈ, ਉਹਦਾ ਉਹਨੂੰ, ਹਾਂ,
ਹਾਂਜੀ।
ਕੰਬਾਈਨ ਕਰਕੇ ਉਹ ਪਾਇਆ ਉਹਨਾਂ ਨੇ ਅੜਤਾਲੀ ਲੱਖ।
ਪਰ ਦੋਨੇ ਚੀਜ਼ਾਂ ਦੇ ਬਾਈ ਪੈਸੇ ਘਟਾ ਰਿਹਾ ਸੀ। ਮੈਂ ਸੜਕ ਤੇ ਜਾਂਦਾ, ਮੰਨ ਲਓ ਅੱਜ ਮੇਰੀ ਮੌਤ ਹੋ ਜਾਂਦੀ ਹੈ, ਮੈਂ ਦੋ ਤਿੰਨ ਇੰਸ਼ੋਰੈਂਸ ਕਰਾਏ ਵੇ, ਜੇ ਉਹਦਾ ਪੈਸਾ ਮੈਨੂੰ ਮਿਲਦਾ ਬਾਈ, ਉਹਦੇ ਲਈ ਤਾਂ ਮੈਂ ਤਾਰ ਰਿਹਾ ਨਾ ਪੈਸੇ। ਸਰਕਾਰ ਦਾ ਰੋਲ ਕੀ ਆ ਉਹਦੇ ਵਿੱਚ? ਸਰਕਾਰ ਕਿਵੇਂ ਦਾਅਵਾ ਕਰ ਸਕਦੀ ਆ ਕਿ ਅਸੀਂ ਪੈਸੇ ਦਿੱਤੇ ਆ? ਇਹ ਬਿਲਕੁਲ ਉਹੋ ਜਿਹਾ ਦਾਅਵਾ ਨਹੀਂ ਕਿ ਜਦੋਂ ਸੜਕਾਂ ਬਣਾ ਕੇ ਉੱਤੇ ਟੋਲ ਲਾ ਕੇ ਕਹਿ ਦਿੰਦੇ ਆ ਵੀ ਅਸੀਂ ਸੜਕਾਂ ਬਣਾਈਆਂ, ਜਿਹਦੇ ਲੋਕ ਪੈਸੇ ਦੇ ਰਹੇ ਆ। ਪਰਿਵਾਰ ਦਾ ਤਾਂ ਕਹਿਣਾ ਵੀ ਉਹਨਾਂ ਨੂੰ ਤਾਂ ਪੈਸੇ ਨਹੀਂ ਦਿੱਤੇ, ਇੰਸ਼ੋਰੈਂਸ ਵੀ ਬੰਦਾ ਕਟਾਈ ਜਾਂਦਾ ਸੀ, ਫਿਰ ਸਰਕਾਰ ਕਿਉਂ ਇੰਨੀ ਹਿੱਕ ਥੱਪੜ ਰਹੀ ਆ?
ਦੇਖੋ, ਜਿਹੜੀ ਭਾਰਤ ਸਰਕਾਰ ਹੈ ਨਾ, ਉਹ ਪੂਰੇ ਦੇਸ਼ ਦੇ ਇੱਕ ਤਾਂ ਇਸ ਅਗਨੀਵੀਰ ਸ਼ਹੀਦ ਦੇ ਅਜੇ ਸਿੰਘ ajay kumar ਦੇ ਪਰਿਵਾਰ ਦੇ ਨਾਲ ਬੇਇੱਜ਼ਤੀ ਕਰ ਰਹੀ ਹੈ, ਉਹਦੀ ਸ਼ਹਾਦਤ ਦੀ ਬੇਇੱਜ਼ਤੀ ਕਰ ਰਹੀ ਹੈ।
ਹੂੰ ਹਾਂ
ਉਹਦੇ ਨਾਲ ਪੂਰੇ ਦੇਸ਼ ਦੇ ਯੂਥ ਨੂੰ ਤੇ ਦੇਸ਼ ਦੀ ਸੁਰੱਖਿਆ ਵਾਸਤੇ ਕੀ ਮੈਸੇਜ ਭੇਜ ਰਹੀ ਹੈ, ਆਪਾਂ ਉਹ ਸੋਚੀਏ। ਤੁਸੀਂ ਪਹਿਲਾਂ ਉਹ ਜ਼ਿੰਦਗੀ ਦੇਖੋ ਕਿ ਚਾਰ ਸਾਲ ਦੀ ਨੌਕਰੀ ਹੈ, ਪਝੱਤਰ ਪਰਸੈਂਟ ਨੇ ਵਾਪਸ ਆ ਜਾਣਾ, ਵਾਪਸ ਆਉਂਦੇ ਹੋਏ ਗਿਆਰਾਂ ਲੱਖ ਮਿਲ ਜਾਣੇ।
ਹੂੰ
ਉਹਦੀ ਜ਼ਿੰਦਗੀ ਕੀ ਹੈ? ਵਾਪਸ ਆ ਕੇ ਉਹ ਕੀ ਕਰੂਗਾ? ਅੱਛਾ, ਜੇ ਉੱਥੇ ਸ਼ਹੀਦ ਹੋ ਗਿਆ ਤੇ ਉਹਦਾ ਤੁਸੀਂ ਕਿਸ ਤਰ੍ਹਾਂ ਸਰਕਾਰ ਉਹਦੀ ਇਨਸਲਟ ਕਰ ਰਹੀ ਹੈ, ਕਿਸ ਤਰ੍ਹਾਂ ਉਹਦੀ ਬੇਇੱਜ਼ਤੀ ਕਰ ਰਹੀ ਆ, ਉਹਦੇ ਪਰਿਵਾਰ ਦੀ ਇਨਸਲਟ ਕਰ ਰਹੀ ਆ। ਤੁਸੀਂ ਆਪ ਸਮਝ ਸਕਦੇ ਹੋ ਕਿ ਇੰਸ਼ੋਰੈਂਸ ਪਾਲਿਸੀ ਦੇ ਪੈਸੇ ਨੂੰ ਸਰਕਾਰ ਦਾ ਪੈਸਾ ਕਹਿ ਰਹੀ ਆ।
ਮੈਂ ਤੁਹਾਨੂੰ ਜਿਹੜਾ ਘਰ ਦਿਖਾ ਰਿਹਾ, ਇਹ ਬਾਈ ਅਜੇ ਦਾ ਘਰ ਆ ਜਿਨ੍ਹਾਂ ਦੀ ਸ਼ਹੀਦੀ ਹੋਈ। ਅਸੀਂ ਯਾਰ ਸ਼ਾਇਦ ਇੰਨੇ ਵੀ ਨਹੀਂ ਖੁਦਗਰਜ਼ ਆਪਾਂ ਬਣ ਗਏ। ਔਰ ਮੇਰੀ ਮੀਡੀਆ ਨੂੰ ਵੀ ਇੱਕ ਹੀ ਬਾਈ ਬਣ ਕੇ ਬੇਨਤੀ ਆ, ਜਿਨ੍ਹਾਂ ਨਾਲ ਅੱਜ ਤੁਸੀਂ ਲੜ ਕੇ ਹਟਿਆ, ਸਾਰੇ ਚੈਨਲਾਂ ਨੂੰ ਹੀ, ਵੀ ਯਾਰ ਆਓ ਪਰਿਵਾਰ ਨਾਲ ਕੋਈ ਦੁੱਖ ਵੰਡਾਓ। ਜੇ ਦੁੱਖ ਨਹੀਂ ਬਣਾਉਣਾ, ਘੱਟੋ ਘੱਟ ਫਿਰ ਯਾਰ ਸਰਕਾਰ ਦੇ ਪਿੱਠੂ ਜੇ ਤਾਂ ਬਣ ਕੇ ਨਾ ਆਓ ਯਾਰ ਇੱਥੇ ਕੋਈ। ਜੇ ਤੁਸੀਂ ਇਹਨਾਂ ਦੇ ਦਰਦ ਦੇ ਪ੍ਰਤੀ ਕੋਈ ਤੁਹਾਨੂੰ ਹਮਦਰਦੀ ਨਹੀਂ, ਤਾਂ ਵੀਰੇ ਫਿਰ ਇਹ ਤਾਂ ਕੋਈ ਗੱਲ ਨਹੀਂ, ਬਾਣ ਭੱਜਦਿਆਂ ਨੂੰ ਇੱਕੋ ਹੁੰਦੇ ਆ ਤੇ ਅੱਗ ਦਾ ਸੇਕ ਵੀ ਇੱਕੋ ਹੁੰਦਾ। ਕਿਤੇ ਤੁਹਾਡੀਆਂ ਸਕੀਰੀਆਂ 'ਚ ਵੀ ਇਹ ਚੀਜ਼ਾਂ ਵਾਪਰ ਸਕਦੀਆਂ, ਅੱਜ ਜਿਹੜਾ ਇਸ ਪਰਿਵਾਰ ਤੇ ਬੀਤ ਰਿਹਾ। ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. ਇੱਕ ਸ਼ਹੀਦ ਨੂੰ ਲੈ ਕੇ ਪ੍ਰਧਾਨ ਮੰਤਰੀ ਮੋਦੀ ਤੇ ਰਾਹੁਲ ਗਾਂਧੀ ਆਪਸ ਦੇ ਵਿੱਚ ਪੂਰਾ ਭਿੜ ਰਹੇ ਆ। ਮੁੱਦਾ ਕੀ ਹੈ? ਮੁੱਦਾ ਇਹ ਹੈ ਕਿ ਇਸ ਜਿਸ ਘਰੇ ਮੈਂ ਖੜਾ, ਇੱਥੋਂ ਦੇ ਸ਼ਹੀਦ ਹੋਏ ਪੁੱਤ ਨੂੰ ਕੀ ਸਰਕਾਰ ਨੇ ਪੈਸੇ ਦਿੱਤੇ ਆ?
ਤੇ ਜੇ ਸਰਕਾਰ ਨੇ ਦਿੱਤੇ ਆ ਤਾਂ ਫਿਰ ਸਰਕਾਰ ਸਹੀ ਹੈ, ਪਰ ਜੇ ਉਹ ਪੈਸੇ ਇੰਸ਼ੋਰੈਂਸ ਦੇ ਹੋਣ ਜਾਂ ਉਹਨੇ ਖੁਦ ਕਟਵਾਏ ਹੋਣ, ਜਿਹੜੇ ਦੀ ਇੱਕ ਰਕਮ ਕਟਾਈ ਹੋਵੇ ਜਿਸ ਇੰਸ਼ੋਰੈਂਸ ਲਈ, ਉਹਦੇ ਤੇ ਫਿਰ ਸਰਕਾਰ ਦਾ ਕਾਹਦਾ ਕਲੇਮ ਆ? ਮੈਂ ਅਜੇ ਕੁਮਾਰ ਦੇ ਘਰੇ ਖੜਾ ਤੇ ਇਹਨਾਂ ਦੀ ਮੌਤ ਬਾਰੇ ਸਭ ਨੂੰ ਆਪਾਂ ਨੂੰ ਪਤਾ ਕਿ ਸ਼ਹੀਦ ਹੋਏ ਸੀਗੇ। ਸ਼ਹੀਦੀ ਤੋਂ ਬਾਅਦ ਸਰਕਾਰ ਦਾਅਵਾ ਕਰ ਰਹੀ ਹੈ ਕਿ ਸਾਡੇ ਵੱਲੋਂ ਲਗਭਗ ਲਗਭਗ ਇੱਕ ਕਰੋੜ ਰੁਪਈਆ ਦਿੱਤਾ ਗਿਆ, ਪਰ ਉਹਦਾ ਸੱਚ ਕੀ ਹੈ ਪਰਿਵਾਰ ਤੋਂ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਰਾਹੁਲ ਗਾਂਧੀ ਸਹੀ ਹੈ ਜਾਂ ਪ੍ਰਧਾਨ ਮੰਤਰੀ ਸਹੀ ਹੈ, ਇਸ ਵੀਡੀਓ ਦੇ ਜ਼ਰੀਏ ਆਪਾਂ ਕੁਝ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣੇ, ਕੀ ਨਾਮ ਹੈ ਭੈਣੇ?
ਸਤਿ ਸ਼੍ਰੀ ਅਕਾਲ ਵੀਰੇ। ਮੇਰਾ ਨਾਮ ਬਖਸ਼ੋ ਦੇਵੀ ਹੈ ਜੀ।
ਭੈਣੇ ਤੁਸੀਂ ਇੱਕ ਇੱਕ ਕੁਰਸੀ ਇੱਧਰ ਨੂੰ ਹੋ ਜਾਓ ਮਾੜਾ ਜਿਹਾ, ਮੈਂ ਵੀ ਇੱਥੇ ਬਹਿ ਕੇ ਤੁਹਾਡੇ 'ਚ ਕਰਾਂ। ਹਾਂਜੀ, ਨਾ ਨਾ ਕੋਈ ਨਹੀਂ ਭੈਣੇ, ਬੈਠ ਬਹਿ ਜਾਓ ਭੈਣੇ ਇੱਥੇ। ਹਾਂਜੀ ਭੈਣੇ, ਤੁਹਾਡੇ ਬ੍ਰਦਰ ਦੀ ਸ਼ਹੀਦੀ ਹੋਈ ਹੈ ਤੁਹਾਡੇ ਜਿਹੜੇ ਸ਼ਹੀਦ ਹੋਏ
ਹਾਂਜੀ, ਮੇਰਾ ਛੋਟਾ ਬ੍ਰਦਰ ਸੀਗਾ ਅਜੇ ਕੁਮਾਰ।
ਅਜੇ ਕੁਮਾਰ। ਹਾਂਜੀ ਭੈਣੇ, ਜਿਹੜੇ ਸਰਕਾਰ ਉੱਥੇ ਕਹਿ ਰਹੀ ਆ, ਹੁਣ ਰਾਹੁਲ ਗਾਂਧੀ ਨੂੰ ਵੀ ਕਿਹਾ ਜਾ ਰਿਹਾ, ਰਾਹੁਲ ਗਾਂਧੀ ਨੇ ਕਿਹਾ ਸੀ ਵੀ ਸਰਕਾਰ ਨੇ ਪੈਸੇ ਨਹੀਂ ਦਿੱਤੇ, ਸਰਕਾਰ ਕਹਿ ਰਹੀ ਆ ਪੈਸੇ ਦਿੱਤੇ ਆ, ਤੇ ਹੁਣ ਤਾਂ ਕੁਛ ਕੁ ਜਿਹੜੇ ਉਹਨਾਂ ਦੇ ਆਪਦੇ ਚੈਨਲ ਜੇ ਆ ਸਰਕਾਰ ਦੇ, ਉਹ ਵੀ ਲੱਗੇ ਪਏ ਆ ਵੀ ਪੈਸੇ ਦੇ ਦੇ, ਪੈਸੇ ਦੇ ਦੇ।
ਹਾਂਜੀ। ਹਾਂਜੀ।
ਹੈ ਕੀ ਆ ਸੱਚ ਕੀ ਆ, ਪਰਿਵਾਰ ਨੂੰ ਪੈਸੇ ਮਿਲੇ ਆ ਜਾਂ ਨਹੀਂ?
ਸਾਨੂੰ ਇੱਕ ਕਰੋੜ ਰੁਪਈਆ ਮੋਦੀ ਸਰਕਾਰ ਵੱਲੋਂ ਨਹੀਂ ਮਿਲਿਆ। ਜੋ ਸਾਡੇ ਭਰਾ ਦੇ ਇੰਸ਼ੋਰੈਂਸ ਦਾ ਸੀ ਉਹ ਸਾਨੂੰ ਪੈਸਾ ਮਿਲਿਆ ਹੈ। ਜੋ ਵੀ ਮਿਲਿਆ ਉਹ ਅਸੀਂ ਨਿਊਜ਼ ਚੈਨਲ ਵਾਲਿਆਂ ਨੂੰ ਦੱਸਤਾ ਵੀ ਜੋ ਜੋ ਕਲੇਮ ਮਿਲਿਆ ਆ ਉਹਨੂੰ।
ਭੈਣੇ ਮੈਂ ਦੋ ਚੀਜ਼ਾਂ ਦੇਖੀਆਂ ਤੁਹਾਡੇ ਉਹਦੇ ਵਿੱਚ, ਜਿਹੜੀ ਆਪਾਂ ਬੈਂਕ ਸਟੇਟਮੈਂਟ ਹੁੰਦੀ ਹੈ, ਇੱਕ ਤਾਂ ਕੋਈ ਆਈ ਸੀ ਸੀ ਆਈ ਲੋਂਬਾਰਡ ਦਾ ਇੰਸ਼ੋਰੈਂਸ ਕਰਾਇਆ ਵਾ ਸੀ ਬਾਈ ਨੇ, ਪੰਜਾਹ ਕੁ ਲੱਖ ਰੁਪਈਆ ਤਾਂ ਉਸ ਇੰਸ਼ੋਰੈਂਸ ਦਾ ਆਇਆ।
ਹਾਂਜੀ। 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 ਹਾਂਜੀ।
ਦੂਸਰਾ ਇੱਕ EMPLOYEE fund ਹੁੰਦਾ ਜਿਹੜਾ ਹਨਾ, ਹਾਂਜੀ
ਹਾਂਜੀ।
ਹਾਂਜੀ, ਆਰਮੀ ਵੱਲੋਂ ਆਉਂਦਾ ਹੁੰਦਾ ਤੇ ਮਿਲਦਾ ਹੁੰਦਾ। ਹਾਂਜੀ, ਫੰਡ ਮਿਲਦਾ ਜਿਹੜਾ ਉਹਨੇ ਕਟਵਾਇਆ ਹੁੰਦਾ ਵਾ।
ਆਰਮੀ ਵੱਲੋਂ ਜਿਹੜਾ ਫੰਡ, ਹਾਂ ਆਪਾਂ ਤਨਖਾਹ ਚੋਂ ਇੱਕ ਹਿੱਸਾ ਕਟਾਈ ਜਾਂਦੇ ਆ,
ਹਾਂਜੀ ਹਾਂਜੀ ਹਿੱਸਾ ਘਟਾਉਂਦੇ ਹੁੰਦੇ ਆ, ਹਾਂਜੀ, ਕੱਟਦੇ ਹੁੰਦੇ ਆ।
ਨੌ ਹਜ਼ਾਰ ਰੁਪਈਆ ਕੱਟਦੇ ਸੀ ਉਹਦੀ ਤਨਖਾਹ ਚੋਂ, ਨੌ ਹਜ਼ਾਰ ਰੁਪਈਆ ਹਰ ਇੱਕ ਮਹੀਨੇ।
ਠੀਕ ਹੈ,
ਹਾਂਜੀ,
ਹਾਂਜੀ।
ਉਹਦਾ ਉਹਨੂੰ ਹਾਂ
ਫੰਡ ਕੰਬਾਈਨ ਕਰਕੇ ਉਹ ਪਾਇਆ ਉਹਨਾਂ ਨੇ ਅੜਤਾਲੀ ਲੱਖ।
ਠੀਕ ਹੈ। ਫਿਰ ਹੁਣ ਬਿਲਕੁਲ ਜਿਹੜੀ ਆ ਮੈਨੂੰ ਇੱਥੋਂ ਇੱਕ ਗੱਲ ਹੀ ਸਮਝ ਆਉਂਦੀ ਆ, ਦੇਖੋ ਮੈਨੂੰ ਬਾਹਲੀ ਸਮਝ ਤਾਂ ਨਹੀਂ, ਪਰ ਦੋਨੇ ਚੀਜ਼ਾਂ ਦੇ ਬਾਈ ਪੈਸੇ ਕਟਾ ਰਿਹਾ ਸੀ। ਮੈਂ ਸੜਕ ਤੇ ਜਾਂਦਾ, ਮੰਨ ਲਓ ਅੱਜ ਮੇਰੀ ਮੌਤ ਹੋ ਜਾਂਦੀ ਹੈ, ਮੈਂ ਦੋ ਤਿੰਨ ਇੰਸ਼ੋਰੈਂਸ ਕਰਾਏ ਵੇ ਆ, ਜੇ ਉਹਦਾ ਪੈਸਾ ਮੈਨੂੰ ਮਿਲਦਾ ਬਾਈ ਉਹਦੇ ਲਈ ਤਾਂ ਮੈਂ ਤਾਰ ਰਿਹਾ ਨਾ ਪੈਸੇ। ਸਰਕਾਰ ਦਾ ਰੋਲ ਕੀ ਆ ਉਹਦੇ ਵਿੱਚ? ਸਰਕਾਰ ਕਿਵੇਂ ਦਾਅਵਾ ਕਰ ਸਕਦੀ ਆ ਕਿ ਅਸੀਂ ਪੈਸੇ ਦਿੱਤੇ ਆ? ਇਹ ਬਿਲਕੁਲ ਉਹੋ ਜਿਹਾ ਦਾਅਵਾ ਨਹੀਂ ਕਿ ਜਦੋਂ ਸੜਕਾਂ ਬਣਾ ਕੇ ਉੱਤੇ ਟੋਲ ਲਾ ਕੇ ਕਹਿ ਦਿੰਦੇ ਆ ਵੀ ਅਸੀਂ ਸੜਕਾਂ ਬਣਾਈਆਂ, ਜਿਹਦੇ ਲੋਕ ਪੈਸੇ ਦੇ ਰਹੇ ਆ। ਫਿਰ ਵੀਰੇ ਜਦੋਂ ਬਾਈ ਘਟਾ ਰਿਹਾ ਸੀ ਉਹਦੇ ਪੈਸੇ, ਕੋਈ ਹੋਰ ਲੈਦਾ ਸਰਕਾਰ ਵੱਲੋਂ ਕੋਈ ਇੱਕ ਪੈਸਾ ਆਇਆ ਤੁਹਾਨੂੰ?
ਨਹੀਂ, ਸਾਨੂੰ ਭਗਵੰਤ ਮਾਨ ਵੱਲੋਂ ਇੱਕ ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦਿੱਤੀ ਗਈ ਸੀ, ਉਹ ਵੀ ਉਹਨਾਂ ਨੇ ਸਾਡੇ ਹੱਥ 'ਚ ਚੈੱਕ ਦਿੱਤੇ ਸੀਗੇ ਇੱਕ ਕਰੋੜ ਰੁਪਏ ਦੇ।
ਠੀਕ ਹੈ ਜੀ।
ਹਾਂਜੀ, ਬਾਕੀ ਹੋਰ ਸਾਨੂੰ ਕੋਈ ਗੌਰਮੈਂਟ ਵੱਲੋਂ ਕੋਈ ਨਹੀਂ ਆਈ ਹੈਗੀ, ਮੋਦੀ ਸਰਕਾਰ ਵੱਲੋਂ ਕੋਈ ਪੈਸਾ ਨਹੀਂ ਮਿਲਿਆ।
ਭੈਣੇ ਦੋ ਮੁੱਦਾ ਤਾਂ ਦੇਖੋ ਬਹੁਤ ਦੇਸ਼ ਤੇ ਹੀ ਅਗਨੀਵੀਰ ਹੀ ਆ ਜਿਹੜਾ ਵੱਡਾ ਮੁੱਦਾ। ਮੈਂ ਵੀ ਤੁਹਾਨੂੰ ਇੱਕ ਫਰੀਦਕੋਟ ਦੀ ਉਦਾਹਰਨ ਜਿਵੇਂ ਦੱਸ ਕੇ ਹਟਿਆ ਵੀ ਉੱਥੇ ਵੀ ਇਹੋ ਜਿਹੇ ਇੱਕ ਕੇਸ ਸਾਹਮਣੇ ਆਇਆ ਵਾ। ਹੁਣ ਇੰਨਾ ਕੁ ਇਸ ਵੇਲੇ ਤੁਹਾਨੂੰ ਦੋ ਧੜੇ ਆ ਦੇਸ਼ ਦੇ ਵਿੱਚ, ਇੱਕ ਪਾਸੇ ਪ੍ਰਧਾਨ ਮੰਤਰੀ ਹੋਰਾਂ ਦਾ ਉਹਨਾਂ ਦੀ Rajnath Singh ਦਾ ਦਾਅਵਾ, ਦੂਜੇ ਪਾਸੇ ਰਾਹੁਲ ਗਾਂਧੀ ਦਾ ਦਾਅਵਾ। ਕਿਹੜਾ ਦਾਅਵਾ ਤੁਹਾਨੂੰ ਲੱਗਦਾ ਸਹੀ ਆ?
ਰਾਹੁਲ ਗਾਂਧੀ ਵਾਲਾ।
ਠੀਕ ਹੈ। ਸਰਕਾਰ ਦੇ ਕੋਈ ਵੀ, ਫਿਰ ਮੈਂ ਇੱਕ ਵਾਰੀ, ਕਿਉਂਕਿ ਮੇਰੇ ਲਈ ਤਾਂ ਵੀਰੇ ਬਾਰ-ਬਾਰ ਤੁਹਾਨੂੰ, ਮੈਨੂੰ ਵੀ ਪਤਾ ਤੜਕੇ ਦਾ ਮੀਡੀਆ ਆਇਆ ਬੈਠਾ, ਪੁੱਛਣਾ ਹੀ ਪਊਗਾ ਆਪਾਂ ਨੂੰ ਲੋਕਾਂ ਨੂੰ ਬਾਰ-ਬਾਰ ਦੱਸਣ ਵਾਸਤੇ ਕਿ ਪਰਿਵਾਰ ਦੀ ਕੋਈ ਸਹਾਇਤਾ ਨਹੀਂ ਹੋਈ, ਸਿਰਫ ਤੁਹਾਡੇ ਇੰਸ਼ੋਰੈਂਸ ਦੇ ਪੈਸੇ ਸੀ।
ਹਾਂਜੀ, ਇੰਸ਼ੋਰੈਂਸ ਦੇ ਹੀ ਪੈਸੇ ਮਿਲਿਆ, ਹੋਰ ਕੋਈ ਸਹਾਇਤਾ ਨਹੀਂ ਦਿੱਤੀ ਸੈਂਟਰ ਸਰਕਾਰ ਨੇ।
ਤੇ ਇਹ ਇਹ ਇੰਨੀ ਕੁ ਕਹਾਣੀ ਆ ਜਿਹੜੀ ਮੈਨੂੰ ਲੱਗਦਾ ਮੇਨ ਮੁੱਦਾ ਇੱਥੇ ਆ। ਇੱਕ ਨੌਜਵਾਨ ਜਿਹੜਾ ਪਿੰਡ ਦਾ ਸੀ, ਫੌਜ 'ਚ ਜਾਂਦੇ ਆ ਆਪਣੇ ਪਿੰਡਾਂ ਦੇ ਬਹੁਤ ਮੁੰਡੇ ਆ, ਆਪਣੇ ਵੀ ਰਿਸ਼ਤੇਦਾਰੀਆਂ 'ਚੋਂ ਸਾਰਿਆਂ ਦੇ ਗਏ ਹੁੰਦੇ ਆ। ਆਪਾਂ ਯਾਰ ਕੋਈ ਕੀ ਕੰਮ ਜਾਂਦੇ ਆ, ਸਭ ਤੋਂ ਵੱਡਾ ਕੰਮ ਤਾਂ ਘਰਾਂ ਦੀ ਗਰੀਬੀ ਦੂਰ ਕਰਨ ਜਾਂਦੇ ਆ। ਉੱਥੇ ਗਏ, ਇੱਕ ਨੌਜਵਾਨ ਦੀ ਸ਼ਹੀਦੀ ਹੁੰਦੀ ਆ ਤੇ ਉਸ ਸ਼ਹੀਦੀ ਤੋਂ ਬਾਅਦ ਉਹ ਤੇ ਕਲੇਮ ਕਰਨਾ ਵੀ ਅਸੀਂ ਪੈਸੇ ਦਿੱਤੇ ਆ, ਮੈਨੂੰ ਤਾਂ ਕਿਸੇ ਪਾਸਿਓਂ ਵੀ ਜਾਇਜ਼ ਨਹੀਂ ਲੱਗਦਾ। ਮੈਨੂੰ ਤਾਂ ਬਿਲਕੁਲ ਐਂ ਲੱਗਦਾ ਕਿ ਇੱਕ ਤਰ੍ਹਾਂ ਪਰਿਵਾਰ ਦੀ ਹੀ ਸ਼ਾਇਦ ਬੇਇੱਜ਼ਤੀ ਕੀਤੀ ਜਾ ਰਹੀ ਹੈ। ਬਾਕੀ ਇਹਦੇ ਬਾਰੇ ਤੁਹਾਡੀ ਆਪਦੀ ਵੀ ਸਮਝ ਹੈ ਜਿਹੜੀ ਉਹ ਤੁਸੀਂ ਬਣਾ ਸਕਦੇ ਹੋ। ਧੰਨਵਾਦ ਭੈਣੇ ਗੱਲਬਾਤ ਕਰਨ ਦੇ ਲਈ ਸਾਰਿਆਂ ਦਾ। ਤਾਂ ਮੇਰੇ ਨਾਲ ਇੱਕ ਸਮਿਤ ਸਿੰਘ ਨੇ, ਹਲਕਾ ਇੰਚਾਰਜ ਨੇ ਅਮਰਗੜ੍ਹ ਤੋਂ, ਆਪਾਂ ਗੱਲ ਕਰ ਲਈਏ। ਵੀਰੇ ਥੋੜ੍ਹਾ ਖੜੇ ਹੋ ਜਾਓ। ਤੁਸੀਂ ਉਹਨਾਂ ਪਹਿਲੇ ਲੋਕਾਂ ਚੋਂ ਸੀ ਜਿਨ੍ਹਾਂ ਨੇ ਸ਼ੁਰੂ ਤੋਂ ਮੁੱਦਾ ਇਹ ਚੱਕਿਆ। ਪਰਿਵਾਰ ਦਾ ਤਾਂ ਕਹਿਣਾ ਵੀ ਉਹਨਾਂ ਨੂੰ ਤਾਂ ਪੈਸੇ ਨਹੀਂ ਦਿੱਤੇ, ਇੰਸ਼ੋਰੈਂਸ ਵੀ ਬੰਦਾ ਕਟਾਈ ਜਾਂਦਾ ਸੀ, ਫਿਰ ਸਰਕਾਰ ਕਿਉਂ ਇੰਨੀ ਹਿੱਕ ਥਾਪੜ ਰਹੀ ਆ?
ਦੇਖੋ, ਜਿਹੜੀ ਭਾਰਤ ਸਰਕਾਰ ਹੈ ਨਾ, ਉਹ ਪੂਰੇ ਦੇਸ਼ ਦੇ ਇੱਕ ਤਾਂ ਇਸ ਅਗਨੀਵੀਰ ਸ਼ਹੀਦ ਦੇ ਅਜੇ ਸਿੰਘ ਅਜੇ ਕੁਮਾਰ ਦੇ ਪਰਿਵਾਰ ਦੇ ਨਾਲ ਬੇਇੱਜ਼ਤੀ ਕਰ ਰਹੀ ਹੈ, ਉਹਦੀ ਸ਼ਹਾਦਤ ਦੀ ਬੇਇੱਜ਼ਤੀ ਕਰ ਰਹੀ ਹੈ।
ਹੂੰ ਹਾਂ
ਉਹਦੇ ਨਾਲ ਪੂਰੇ ਦੇਸ਼ ਦੇ ਯੂਥ ਨੂੰ ਤੇ ਦੇਸ਼ ਦੀ ਸੁਰੱਖਿਆ ਵਾਸਤੇ ਕੀ ਮੈਸੇਜ ਭੇਜ ਰਹੀ ਹੈ, ਆਪਾਂ ਉਹ ਸੋਚੀਏ ਕਿ ਜੇ ਤੁਸੀਂ ਇੱਕ ਸ਼ਹੀਦ ਨੂੰ ਸ਼ਹੀਦ ਦਾ ਸਨਮਾਨ ਨਹੀਂ ਦੇ ਸਕਦੇ, ਸ਼ਹੀਦ ਦੀ ਕੋਈ ਪੈਨਸ਼ਨ ਨਹੀਂ ਮਿਲਣੀ ਪਰਿਵਾਰ ਨੂੰ, ਸ਼ਹੀਦ ਦੀ ਕੋਈ ਮੈਡੀਕਲ ਬੈਨੀਫਿਟ ਨਹੀਂ ਮਿਲਣੇ ਪਰਿਵਾਰ ਨੂੰ, ਸ਼ਹੀਦ ਦੀ ਕੋਈ ਕੰਟੀਨ ਫੈਸਿਲਿਟੀ ਨਹੀਂ ਮਿਲਣੀ, ਟਰੈਵਲਿੰਗ ਫੈਸਿਲਿਟੀ ਨਹੀਂ ਮਿਲਣੀ, ਜਿਹੜੇ ਜਿਹੜੇ ਦੇਸ਼ ਦੇ ਸ਼ਹੀਦ ਨੂੰ ਹਮੇਸ਼ਾ ਮਿਲਦੀ ਆਈ, ਪਝੱਤਰ ਸਾਲ ਆਜ਼ਾਦੀ ਦੇ ਮਿਲਦੀ ਆਈ, ਤੁਸੀਂ ਉਹ ਕੁਛ ਨਹੀਂ ਦੇਣਾ।
ਹੂੰ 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 ਹਾਂ
ਉਸ ਤੋਂ ਬਾਅਦ ਜਿਹੜਾ ਇੱਕ ਤੁਸੀਂ ਪਾਲਿਸੀ ਦੇ ਅੰਦਰ ਪਾਇਆ ਵੀ ਅਸੀਂ ਕੁਝ ਐਕਸ ਗ੍ਰਾਟੀ ਅਮਾਉਂਟ ਦੇਵਾਂਗੇ, ਤੁਸੀਂ ਉਹ ਵੀ ਨਹੀਂ ਦਿੱਤਾ। ਫਿਰ ਜਿਹੜਾ ਉਹਦਾ ਇੰਸ਼ੋਰੈਂਸ ਦਾ ਪੈਸਾ ਆਇਆ, ਉਹਨੂੰ ਆਪਦਾ ਕਹਿ ਕੇ ਪਾਰਲੀਮੈਂਟ ਅੰਦਰ ਸਰਕਾਰ ਇੱਕ ਸ਼ਹੀਦ ਦੀ ਇਨਸਲਟ ਤਾਂ ਕਰ ਰਹੀ ਹੈ, ਮਗਰ ਸਰਕਾਰ ਦੇਸ਼ ਦੇ ਯੂਥ ਨੂੰ, ਜਿਹੜਾ ਲੱਖਾਂ ਯੂਥ ਜਾਂ ਹਜ਼ਾਰਾਂ ਯੂਥ ਪੰਜਾਬ ਦਾ ਫੌਜ ਦੀ ਭਰਤੀ ਟ੍ਰੇਨਿੰਗ ਕਰਦਾ ਫਿਰਦਾ, ਉਹਨੂੰ ਕੀ ਮੈਸੇਜ ਦੇ ਰਹੀ ਹੈ?
ਬਾਈ ਯਾਰ ਮੇਰੇ ਆਪਦੇ ਪਿੰਡ ਦੇ ਵਿੱਚ ਵੀਹ ਮੁੰਡੇ ਰੋਜ਼ ਸੜਕਾਂ ਤੇ ਰੇਸਾਂ ਲਾਉਂਦੇ ਫਿਰਦੇ ਆ, ਇਸੇ ਗੱਲ ਦੇ ਮਾਰੇ ਵੀ ਫੌਜ 'ਚ ਭਰਤੀ ਹੋ ਜਾਈਏ, ਕੋਈ ਸਾਡੀ ਜੂਨ ਸੁਧਰ ਜੂਗੀ। ਪਿੰਡਾਂ 'ਚ ਕੋਈ ਐਂ ਤਾਂ ਨਹੀਂ ਵੀ ਕੋਈ ਲਗਜ਼ਰੀ ਲਾਈਫ ਜਿਉਣ ਲੈਂਦੇ ਆ ਮੁੰਡੇ ਫੌਜ 'ਚ ਆ ਕੇ।
ਅਜ ਅਜੇ ਕੁਮਾਰ ਵੀ ਦੋ ਹਜ਼ਾਰ ਪੰਦਰਾਂ ਤੋਂ ਫੌਜ ਦੀ ਭਰਤੀ ਦੀ ਤਿਆਰੀ ਕਰ ਰਿਹਾ ਸੀ ਲਗਾਤਾਰ।
ਹਾਂ
ਉਹ ਪ੍ਰੈਕਟਿਸ ਕਰ ਕਰਕੇ ਕਿ ਮੈਂ ਫੌਜ ਜਾਣਾ ਹੀ ਜਾਣਾ, ਇੱਕ ਪਰਿਵਾਰ ਨੂੰ ਇੱਕ ਚੰਗੀ ਜ਼ਿੰਦਗੀ ਦੇ ਪਾਵਾਂ।
ਹਾਂ
ਇੱਕ ਕਮਰੇ ਦਾ ਘਰ ਹੈ, ਛੇ ਭੈਣਾਂ ਦਾ ਭਾਈ ਹੈ, ਮਾਂ-ਬਾਪ ਮਜ਼ਦੂਰੀ ਕਰਦੇ ਆ।
ਹੂੰ
ਉੱਥੋਂ ਦਾ ਸੁਪਨਾ ਸੀ ਕਿ ਫੌਜ ਜਾਊਂਗਾ, ਵਰਦੀ ਪਾਊਂਗਾ, ਪਰਿਵਾਰ ਨੂੰ ਇੱਕ ਚੰਗੀ ਜ਼ਿੰਦਗੀ ਦੂੰਗਾ। ਪੇਪਰ ਲੀਕ ਹੋ ਜਾਂਦੇ, ਕਦੇ ਚੀਟਿੰਗ ਹੋ ਜਾਂਦੀ। ਉਹ ਇੱਕ ਸੱਚਾ ਬੰਦਾ ਸੀ, ਉਹ ਕਿਸੇ ਰਾਹ 'ਚ ਆ ਨਹੀਂ ਪਾਇਆ। ਜਦੋਂ ਉਹ ਭਰਤੀ ਹੋਇਆ, ਉਹ ਅਗਨੀਵੀਰ 'ਚ ਹੋਇਆ। ਤੁਸੀਂ ਪਹਿਲਾਂ ਉਹ ਜ਼ਿੰਦਗੀ ਦੇਖੋ ਕਿ ਚਾਰ ਸਾਲ ਦੀ ਨੌਕਰੀ ਹੈ, ਪਝੱਤਰ ਪਰਸੈਂਟ ਨੇ ਵਾਪਸ ਆ ਜਾਣਾ, ਵਾਪਸ ਆਉਂਦੇ ਹੋਏ ਗਿਆਰਾਂ ਲੱਖ ਮਿਲ ਜਾਣੇ।
ਹੂੰ
ਉਹਦੀ ਜ਼ਿੰਦਗੀ ਕੀ ਹੈ? ਵਾਪਸ ਆ ਕੇ ਉਹ ਕੀ ਕਰੂਗਾ? ਅੱਛਾ, ਜੇ ਉੱਥੇ ਸ਼ਹੀਦ ਹੋ ਗਿਆ ਤੇ ਉਹਦਾ ਤੁਸੀਂ ਕਿਸ ਤਰ੍ਹਾਂ ਸਰਕਾਰ ਉਹਦੀ ਇਨਸਲਟ ਕਰ ਰਹੀ ਹੈ, ਕਿਸ ਤਰ੍ਹਾਂ ਉਹਦੀ ਬੇਇੱਜ਼ਤੀ ਕਰ ਰਹੀ ਆ, ਉਹਦੇ ਪਰਿਵਾਰ ਦੀ ਇਨਸਲਟ ਕਰ ਰਹੀ ਆ। ਤੁਸੀਂ ਆਪ ਸਮਝ ਸਕਦੇ ਹੋ ਕਿ ਇੰਸ਼ੋਰੈਂਸ ਪਾਲਿਸੀ ਦੇ ਪੈਸੇ ਨੂੰ ਸਰਕਾਰ ਦਾ ਪੈਸਾ ਕਹਿ ਰਹੀ ਆ।
ਤੇ ਮੈਂ ਸੋਚ ਰਿਹਾ, ਮੈਂ ਬਾਰ-ਬਾਰ ਇਸ ਘਰ ਵਿੱਚ ਦੇਖਦਾ, ਮੈਂ ਸੋਚਦਾ ਕਿ ਯਾਰ ਇਸ ਪਰਿਵਾਰ ਨਾਲ ਤਾਂ ਕੇਂਦਰ ਸਰਕਾਰ ਇਹ ਕਰ ਰਹੀ ਆ, ਤੇ ਜਿਹੜਾ ਬਾਕੀ ਪੰਜਾਬ ਦਾ ਯੂਥ ਆ, ਦੇਸ਼ ਦਾ ਯੂਥ ਆ, ਉਹ ਕੀ ਸੋਚ ਰਿਹਾ ਹੋਊਗਾ? ਤੇ ਜਿਹੜੀ ਆਪਾਂ ਚਾਈਨਾ ਦੀ ਬਾਰਡਰ 'ਚ ਆਹ ਚਾਰ ਸਾਲ ਵਾਲੇ ਅਗਨੀਵੀਰ ਭੇਜ ਰਹੇ ਆ, ਇਹਨਾਂ ਦੀ ਛੇ ਮਹੀਨੇ ਟ੍ਰੇਨਿੰਗ ਕਰਾ ਕੇ, ਉਹ ਕੀ ਸੋਚ ਰਹੇ ਹੋਣਗੇ ਆਪਣੇ ਬਾਰੇ ਵੀ ਕੌਣ ਲੜਨ ਆ ਰਿਹਾ ਸਾਡੇ ਨਾਲ?
ਬਿਲਕੁਲ। ਰਵੀ, ਇੱਕ ਵਾਰੀ ਇਹ ਦਿਖਾਇਓ, ਮੈਂ ਕੋਈ ਮੈਂ ਤੁਹਾਨੂੰ ਜਿਹੜਾ ਘਰ ਦਿਖਾ ਰਿਹਾ ਇਹ ਬਾਈ ਅਜੇ ਦਾ ਘਰ ਆ ਜਿਨ੍ਹਾਂ ਦੀ ਸ਼ਹੀਦੀ ਹੋਈ ਹੈ। ਅਸੀਂ ਯਾਰ ਸ਼ਾਇਦ ਇੰਨੇ ਵੀ ਨਹੀਂ ਖੁਦਗਰਜ਼ ਆਪਾਂ ਬਣ ਗਏ। ਔਰ ਮੇਰੀ ਮੀਡੀਆ ਨੂੰ ਵੀ ਇੱਕ ਹੀ ਬਾਈ ਬਣ ਕੇ ਬੇਨਤੀ ਆ, ਜਿਨ੍ਹਾਂ ਨਾਲ ਅੱਜ ਤੁਸੀਂ ਲੜ ਕੇ ਹਟੇ ਆ, ਸਾਰੇ ਚੈਨਲਾਂ ਨੂੰ ਹੀ, ਵੀ ਯਾਰ ਆਓ ਪਰਿਵਾਰ ਨਾਲ ਕੋਈ ਦੁੱਖ ਵੰਡਾਓ। ਜੇ ਦੁੱਖ ਨਹੀਂ ਬਣਾਉਣਾ ਘੱਟੋ ਘੱਟ ਫਿਰ ਯਾਰ ਸਰਕਾਰ ਦੇ ਪਿੱਠੂ ਜੇ ਤਾਂ ਬਣ ਕੇ ਨਾ ਆਓ ਯਾਰ ਇੱਥੇ ਕੋਈ। ਜੇ ਤੁਸੀਂ ਇਹਨਾਂ ਦੇ ਦਰਦ ਦੇ ਪ੍ਰਤੀ ਕੋਈ ਤੁਹਾਨੂੰ ਹਮਦਰਦੀ ਨਹੀਂ ਤਾਂ ਵੀਰੇ ਫਿਰ ਇਹ ਤਾਂ ਕੋਈ ਗੱਲ ਨਹੀਂ, ਬਾਣ ਭੱਜਦਿਆਂ ਨੂੰ ਇੱਕੋ ਹੁੰਦੇ ਆ ਤੇ ਅੱਗ ਦਾ ਸੇਕ ਵੀ ਇੱਕੋ ਹੁੰਦਾ। ਕਿਤੇ ਤੁਹਾਡੀਆਂ ਸਕੀਰੀਆਂ 'ਚ ਵੀ ਇਹ ਚੀਜ਼ਾਂ ਵਾਪਰ ਸਕਦੀਆਂ ਅੱਜ ਜਿਹੜਾ ਇਸ ਪਰਿਵਾਰ ਤੇ ਬੀਤ ਰਿਹਾ ਜੀ। ਤਾਂ ਹਾਂ, ਆਪਾਂ ਜਿਹੜੀ ਤੁਹਾਡੀ ਗੱਲ ਕਰ ਰਹੇ ਸੀਗੇ ਉਹਦੀ, ਪਰ ਹੁਣ ਤੁਹਾਡੇ ਲੀਡਰ ਆ ਜਿਹੜੇ ਰਾਹੁਲ ਗਾਂਧੀ ਤੇ ਪ੍ਰਧਾਨ ਮੰਤਰੀ ਮੋਦੀ ਦੀ ਸਰਕਾਰ ਹੈ, ਉਹਨਾਂ 'ਚ ਪੂਰੀ ਇਸ ਗੱਲ ਨੂੰ ਲੈ ਕੇ ਹੋ ਰਹੀ ਆ। ਉਹ ਕਹਿੰਦੇ ਆ ਆਰਮੀ ਨੇ ਵੀ ਸਟੇਟਮੈਂਟ ਜਾਰੀ ਕਰੀ ਆ, ਮਤਲਬ ਮੇਰੇ ਲਈ ਇਹ ਗੱਲ ਵੱਡੀ ਆ ਕਿ ਇੰਡੀਅਨ ਆਰਮੀ ਇੱਕ ਸਟੇਟਮੈਂਟ ਜਾਰੀ ਕਰੇ।
ਦੇਖੋ, ਰਾਹੁਲ ਗਾਂਧੀ ਜੀ ਨੇ ਜਿੱਦਣ ਉਹ ਪੰਜਾਬ ਆਏ, ਉਹਨਾਂ ਨੇ ਫੈਸਲਾ ਲਿਆ ਕਿ ਮੈਂ ਇੱਕ ਪਰਿਵਾਰ ਨੂੰ ਪਰਸਨਲੀ ਮਿਲਣਾ, ਇਸ ਪਰਿਵਾਰ ਕੋਲ ਜਾਣਾ।
ਹਾਂ, ਹੂੰ
ਉਹ ਪਰਿਵਾਰ ਕੋਲ ਆਏ ਤਾਂ ਉਹਨਾਂ ਨੇ ਬੜੀ ਸਪਸ਼ਟ ਗੱਲ ਰੱਖੀ ਕਿ ਸਾਡੇ ਸਰਕਾਰ ਬਣਦੇ ਹੀ ਅਗਨੀਵੀਰ ਸਕੀਮ ਬੰਦ ਹੋਏਗੀ ਤੇ ਜੋ ਅਗਨੀਵੀਰ ਦਾ ਸ਼ਹੀਦ ਹੈ ਉਹਨੂੰ ਇੱਕ ਨਾਰਮਲ ਸ਼ਹੀਦ ਦਾ ਸਨਮਾਨ ਮਿਲੂਗਾ, ਜੋ ਕਿ ਬੇਸਿਕ ਚੀਜ਼ਾਂ ਨੇ, ਮੈਨੂੰ ਲੱਗਦਾ ਦੇਸ਼ ਦਾ ਹਰ ਆਦਮੀ ਇਹ ਗੱਲ ਚਾਹੁੰਦਾ ਹੈ।
ਹੂੰ ਹੂੰ ਹੂੰ
ਦੂਸਰੀ ਗੱਲ ਹੈ, ਉਹਨਾਂ ਨੇ ਜਦੋਂ ਪਾਰਲੀਮੈਂਟ 'ਚ ਗੱਲ ਚੁੱਕੀ ਕਿ ਤੁਸੀਂ ਕੋਈ ਪੈਸੇ ਨਹੀਂ ਦਿੱਤੇ, ਕਿਉਂਕਿ ਪਰਿਵਾਰ ਨੇ ਉਹਨਾਂ ਨੂੰ ਉਦੋਂ ਮਿਲਿਆ ਸੀ, ਕਿਹਾ ਸੀਗਾ, ਤਾਂ Rajnath Singh ਨੇ ਕਿਹਾ ਨਹੀਂ, ਅਸੀਂ ਅਠਾਨਵੇਂ ਲੱਖ ਰੁਪਏ ਦਿੱਤਾ ਹੈ।
ਹੂੰ
ਤੇ ਪਰਿਵਾਰ ਨੇ ਫਿਰ ਸਟੇਟਮੈਂਟ ਜਾਰੀ ਕੀਤੀ ਕਿ ਸਾਨੂੰ ਨਹੀਂ ਮਿਲਿਆ। ਅੱਛਾ, ਇੱਕ Rajnath Singh ਦੀ ਡਿਫੈਂਸ ਮਿਨਿਸਟਰ ਦੀ, ਰਕਸ਼ਾ ਮੰਤਰੀ ਦੀ ਸਟੇਟਮੈਂਟ ਤੇ ਕੱਪੜਾ ਕੱਪੜਾ ਪਾਉਣ ਨੂੰ ਭਾਰਤੀ ਫੌਜ ਲਿਖ ਰਹੀ ਹੈ ਕਿ ਅਠਾਨਵੇਂ ਲੱਖ ਚਲਿਆ ਗਿਆ, ਹਜੇ ਸੜਸਠ ਲੱਖ ਜਾਣਾ ਹੈ।
ਹੂੰ
ਜਿਹੜਾ ਭਾਰਤ ਸਰਕਾਰ ਨੇ ਭੇਜਣਾ ਉਹ ਤਾਂ ਹਜੇ ਜਾਣਾ ਹੀ ਆ, ਉਹ ਤਾਂ ਉਹਨਾਂ ਨੇ ਆਪ ਲਿਖਿਆ, ਪਰ ਅਠਾਨਵੇਂ ਲੱਖ ਭੇਜਤਾ ਕਿਹੜਾ ਉਹ ਦੱਸ ਨਹੀਂ ਰਹੇ। ਉਹ ਅਸਲ 'ਚ ਅਠਾਨਵੇਂ ਲੱਖ ਤਾਂ ਗਿਆ ਹੀ ਹੈ ਇੰਸ਼ੋਰੈਂਸ ਦਾ, ਐਂ ਤਾਂ ਪੰਜਾਬ ਸਰਕਾਰ ਵਾਲਾ ਪਚਾਨਵੇਂ ਹੀ ਗਿਆ, ਇਹ ਵੀ ਮੋਦੀ ਦਾ ਹੋ ਗਿਆ। ਦੇਖੋ, ਪੰਜਾਬ ਸਰਕਾਰ ਨੇ ਆ ਕੇ, ਮੈਂ ਇੱਕ ਵੱਡੀ ਗੱਲ ਸਮਝਦਾ, ਵੋਲੰਟਰੀ ਪੈਸੇ ਦਿੱਤੇ ਨੇ ਉਰੇ, ਠੀਕ ਹੈ।
ਹੂੰ
ਜੇ ਕੇਂਦਰ ਸਰਕਾਰ ਚਾਹਵੇ ਤੇ ਉਹ ਜਿਹੜੇ
ਮਤਲਬ ਭਾਵੇਂ ਠੀਕ ਆ ਤੁਹਾਡੇ ਤੋਂ ਮੈਂ ਕਹਿਣਾ ਇਹ ਵੀ ਚਲੋ ਚੰਗੀ ਗੱਲ ਤੁਹਾਡੇ ਮੂੰਹ ਤੇ ਹੀ ਕਹਿ ਦੇਣਾ, ਭਾਵੇਂ ਤੁਹਾਡੇ ਵਿਰੋਧੀਆਂ ਦੀ ਸਰਕਾਰ ਆ, ਪਰ ਉਹਨਾਂ ਨੇ ਆ ਕੇ ਇੱਕ ਆਪਦਾ ਨੈਤਿਕ ਫਰਜ਼ ਆ ਜਿਹੜਾ ਇੱਥੇ ਨਿਭਾਇਆ।
ਇੱਕ ਸ਼ਹੀਦ ਦੇ ਪਰਿਵਾਰ ਨੂੰ ਸਨਮਾਨ ਦਿੱਤਾ।
ਹਾਂ, ਸ਼ਹੀਦ ਦੇ ਪਰਿਵਾਰ ਨੂੰ ਸਨਮਾਨ ਦਿੱਤਾ। ਹਾਂ
ਅੱਛਾ, ਕੇਂਦਰ ਸਰਕਾਰ ਪਹਿਲੀ ਗੱਲ ਤਾਂ ਸਨਮਾਨ ਨਹੀਂ ਦੇ ਰਹੀ, ਕੋਈ ਸ਼ਹੀਦ ਦੇ ਪਰਿਵਾਰ ਨੂੰ ਫੈਸਿਲਿਟੀ ਨਹੀਂ ਦੇ ਰਹੀ, ਕੋਈ ਪੈਨਸ਼ਨ ਨਹੀਂ ਦੇ ਰਹੀ, ਕੁਛ ਨਹੀਂ ਦੇ ਰਹੀ, ਸ਼ਹੀਦ ਦਾ ਸਟੇਟਸ ਨਹੀਂ ਦੇ ਰਹੀ।
ਹਾਂ
ਉਹਦੇ ਨਾਲ ਨਾਲ ਜਿਹੜੇ ਪੈਸੇ ਨਹੀਂ ਦਿੱਤੇ ਉਹ ਵੀ ਝੂਠ ਬੁਲਵਾ ਰਹੀ ਆ ਫੌਜ ਤੋਂ।
ਹਾਂ ਹੂੰ
ਅੱਛਾ, ਉਸ ਤੋਂ ਅੱਗੇ ਜਾਈਏ, ਮੈਨੂੰ ਇਹ ਲੱਗਦਾ ਕਿ ਇੰਨਾ ਗੱਲ ਵਧਣ ਤੋਂ ਬਾਅਦ, ਇਹਨਾਂ ਦੀ ਇੰਨੀ ਇਨਸਲਟ ਕਰਨ ਤੋਂ ਬਾਅਦ ਸਰਕਾਰ ਨੂੰ ਕੀ ਸੜਸਠ ਲੱਖ ਦੇਣੇ, ਹੁਣ ਤਾਂ ਕਰੋੜ, ਦੋ ਕਰੋੜ, ਤਿੰਨ ਕਰੋੜ ਸਰਕਾਰ ਜਿੰਨਾ ਦਊ ਓਨਾ ਘੱਟ ਹੈ, ਤੇ ਸਰਕਾਰ ਨੂੰ ਵੱਧ ਤੋਂ ਦੇਣਾ ਚਾਹੀਦਾ। ਅੱਛਾ, ਐਕਸ ਗ੍ਰਾਟੀਆ ਅਮਾਉਂਟ ਹੈ ਜਿਹੜੀ, ਉਹ ਸਰਕਾਰ ਕਿੰਨਾ ਵੀ ਦੇ ਸਕਦੀ ਹੈ, ਪਰ ਉਹਨਾਂ ਦੀ ਨੀਅਤ ਨਹੀਂ ਖਰਾਬ, ਉਹਨਾਂ ਨੇ ਛੇ ਮਹੀਨੇ ਹੋ ਗਏ ਦਿੱਤਾ ਨਹੀਂ, ਕਹਿੰਦਾ ਜੀ ਪੁਲਿਸ ਵੈਰੀਫਿਕੇਸ਼ਨ ਚੱਲਦੀ ਆ।
ਹੂੰ ਅੱਛਾ
ਭਾਈ, ਪ੍ਰਾਈਵੇਟ ਕੰਪਨੀ ਇੰਸ਼ੋਰੈਂਸ ਨੇ ਤਾਂ ਕਰ ਲਈ ਤੇ ਪੈਸੇ
ਹਾਂ ਹੂੰ ਇਹ ਜਿਹੜੀ ਉਹ ਮੈਂ ਆਰਮੀ ਵੱਲੋਂ ਸਟੇਟਮੈਂਟ ਪੜ੍ਹੀ, ਉਹ 'ਚ ਕਿਹਾ ਗਿਆ ਕਿ ਸਤਾਹਠ ਲੱਖ ਆ ਜਿਹੜੇ ਉਹ ਦਿੱਤੇ ਜਾਣੇ ਆ।
ਹਾਂ ਦਿੱਤੇ ਜਾਣੇ ਆ, ਤੇ ਸੋਚੋ ਉਹ ਕਿਉਂ ਨਹੀਂ ਦਿੱਤੇ ਗਏ ਹਜੇ ਤੱਕ?
ਹਾਂ
ਪ੍ਰਾਈਵੇਟ ਕੰਪਨੀ ਨੇ ਇੰਸ਼ੋਰੈਂਸ ਕੰਪਨੀ ਨੇ ਪੈਸੇ ਦਿੱਤੇ ਵੈਰੀਫਿਕੇਸ਼ਨ ਕਰਕੇ, ਤੁਸੀਂ ਕਿਸ ਗੱਲ ਦੀ ਵੈਰੀਫਿਕੇਸ਼ਨ ਕਰ ਰਹੇ ਹੋ ਹਜੇ?
ਤਾਂ ਇਹ ਇਹ ਸਾਰਾ ਮੁੱਦਾ ਬਾਈ ਮੇਰੀ ਸਭ ਨੂੰ ਫੇਰ ਉਹੀ ਗੱਲ ਆ ਵੀ ਆਪਾਂ ਥੋੜੇ ਸੈਂਸਿਟਿਵ ਹੋ ਗਏ ਜਦੋਂ ਕੋਈ ਐਸਾ ਕਿਸੇ ਸ਼ਹੀਦ ਪਰਿਵਾਰ ਦਾ ਮੁੱਦਾ ਚੱਕਦੇ ਹੁੰਨੇ ਆ। ਆ ਕੇ ਸਿਰਫ ਉਹ ਗੱਲਾਂ ਨਾ ਕਹਾਂਗੇ ਪਰਿਵਾਰ ਤੋਂ ਜੋ ਅਸੀਂ ਕਹਾਉਣਾ ਚਾਹੁੰਦੇ ਆ, ਜੋ ਇਹਨਾਂ ਦਾ ਦਰਦ ਆ, ਜਾਂ ਤਾਂ ਇਹਨਾਂ ਦੇ ਨਾਲ ਖੜੋ। ਜੇ ਤੁਸੀਂ ਨਾਲ ਨਹੀਂ ਖੜ ਸਕੇ ਤਾਂ ਫਿਰ ਸਾਨੂੰ ਕੋਈ ਅਧਿਕਾਰ ਨਹੀਂ ਯਾਰ ਇਸ ਪਰਿਵਾਰ ਦੇ ਵਿੱਚ ਆ ਕੇ ਗੱਲ ਕਰਨ ਦਾ ਵੀ। ਤੁਹਾਡਾ ਧੰਨਵਾਦ।